ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ, ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ, ਖਾਵਣ ਕਰਮਾਂ ਵਾਲੀਆਂ, ਹਾਏ ਸ਼ਾਵਾ, ਖਾਵਣ ਕਰਮਾਂ ਵਾਲੀਆਂ, ਹਾਏ ਸ਼ਾਵਾ, ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ। ਮਾਹੀ ਮੇਰੇ ਨੇ ਪਰਸ ਭੇਜਿਆ, ਪਰਸ ਭੇਜਿਆ, ਵਿੱਚੋਂ ਨਿਕਲੀਆਂ ਚੂੜੀਆਂ, ਹਾਏ ਸ਼ਾਵਾ। ਚੂੜੀਆਂ ਪਾ ਕੇ ਬਾਹਰ ਨਿਕਲੀ, ਬਾਹਰ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ, ਹਾਏ ਸ਼ਾਵਾ। ਮੰਜਾ ਡਾਹ ਲੋ, ਪੀੜ੍ਹਾ ਡਾਹ ਲੋ, ਮਾਹੀ ਮੇਰੇ ਨੂੰ ਖਸਮ ਬਣਾ ਲੋ, ਮੌਜ ਉਡਾ ਲੋ, ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ, ਖਾਵਣ ਕਰਮਾਂ ਵਾਲੀਆਂ, ਹਾਏ ਸ਼ਾਵਾ, ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ, ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ। ਮਾਹੀ ਮੇਰੇ ਨੇ ਪਰਸ ਭੇਜਿਆ, ਪਰਸ ਭੇਜਿਆ, ਵਿੱਚੇ ਭੇਜਿਆ ਟਿੱਕਾ, ਹਾਏ ਸ਼ਾਵਾ। ਟਿੱਕਾ ਪਾ ਕੇ ਬਾਹਰ ਨਿਕਲੀ, ਬਾਹਰ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ, ਹਾਏ ਸ਼ਾਵਾ, ਸੜ ਗਈਆਂ ਆਂਢ ਗੁਆਂਢਣੀਆਂ, ਹਾਏ ਸ਼ਾਵਾ। ਮੰਜਾ ਡਾਹ ਲੋ, ਪੀੜ੍ਹਾ ਡਾਹ ਲੋ, ਮਾਹੀ ਮੇਰੇ ਨੂੰ ਖਸਮ ਬਣਾ ਲੋ, ਮੌਜ ਉਡਾ ਲੋ, ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ, ਖਾਵਣ ਕਰਮਾਂ ਵਾਲੀਆਂ, ਹਾਏ ਸ਼ਾਵਾ, ਲੀਚੀ ਤੇ ਖ਼ੁਰਮਾਨੀਆਂ, ਹਾਏ ਸ਼ਾਵਾ, ਖਾਵਣ ਕਰਮਾਂ ਵਾਲੀਆਂ, ਹਾਏ ਸ਼ਾਵਾ।